सरपंच ਆਪ ਦੇ ਚੁਣੋ ਚੰਗੇ ਬੰਦਿਆਂ ਨੂੰ ਚੁਣੋ ਪੰਚਾਇਤਾਂ ਜਿਹੜੀਆਂ ਉਹ ਨੀਂਹ ਨੇ ਨੀਂਹ ਡੈਮੋਕ੍ਰੇਸੀ ਦੀ ਜੇ ਪੰਚਾਇਤ ਚੰਗੀ ਆ ਤਾਂ ਪਿੰਡ ਚ ਕੀ ਕਰ ਜਾਂਦਾ ਇੱਕ ਹਾਂਸ ਤੇ ਹਾਂਸੜੀ ਕਿਤੇ ਦੂਰ ਉਡਾਰੀ ਮਾਰ ਚੱਲੇ ਸੀਗੇ ਰਸਤੇ 'ਚ ਰਾਤ ਪੈ ਗਈ ਤਾਂ ਹਾਂਸ ਨੇ ਕਿਹਾ ਐਸ ਬੋਰਡ ਤੇ ਰਾਤ ਕੱਟ ਲੈਨੇ ਆ ਉਸ ਬੋਰਡ ਤੇ ਬਹਿ ਗਏ ਬੜਾ ਆਲੇ ਦੋਲੇ ਸੁੰਨਸਰਾ ਉਜਾੜ ਬੋੜ ਉਹ ਕਹਿੰਦੀ ਹੰਸ ਨੇ ਕਹਿੰਦੀ ਹੰਸ ਜੀ ਇਸ ਇਲਾਕੇ ਚ ਇੰਨਾ ਉਜਾੜ ਕਿਉਂ ਹੈ ਉਹ ਹੰਸ ਕਹਿੰਦਾ ਇਹ ਇੱਥੇ ਉੱਲੂਆਂ ਦਾ ਵਾਸਾ ਹੋਣਾ ਉੱਲੂ ਰਹਿੰਦੇ ਹੋਣ ਇੱਥੇ ਇਹ ਉੱਲੂਆਂ ਕਰਕੇ ਉਜਾੜਾ ਉੱਲੂ ਜਾੜ ਭੜਦੇ ਕੁਦਰਤੀ ਥੱਲੇ ਵਾਲੀ ਟਾਣੀ ਤੇ ਉੱਲੂ ਬੈਠਾ ਸੀ ਇੱਕ ਉਹਨੇ ਸੁਣ ਲਿਆ ਕਹਿੰਦਾ ਮੇਰੇ ਬਰੂਦੀ ਬੋਲੀ ਜਾਂਦਾ ਯਰੇ ਤੇ ਕਹਿੰਦਾ ਉੱਲੂਆਂ ਕਰਕੇ ਹੁੰਦਾ ਜੇ ਤਾਂ ਜਿੱਥੇ ਉੱਲੂ ਵਸਦੇ ਨੇ ਉਜਾੜਾ ਉੱਥੇ ਸਵੇਰ ਨੂੰ ਜਦੋਂ ਉੱਡਣ ਲੱਗੇ ਉੱਲੂ ਨੇ ਰੋਕ ਲਿਆ ਕਹਿੰਦਾ ਇੱਕ ਮਿੰਟ ਇੱਥੇ ਆਓ ਕਹਿੰਦਾ ਮੇਰੀ ਘਰ ਵਾਲੀ ਨੂੰ ਕਿੱਥੇ ਲੈ ਕੇ ਚੱਲੇ ਆ ਉਹ ਕਹਿੰਦਾ ਕੀ ਮਤਲਬ ਕਹ ਜਿਹੜੀ ਤੇਰੇ ਨਾਲ ਹੈ ਮੇਰੀ ਘਰ ਵਾਲੀ ਹੈ ਉਹ ਕਹਿੰਦਾ ਮੈਂ ਹਾਂਸਾ ਹੀ ਹਾਂਸਣੀ ਐ ਤੂੰ ਉੱਲੂ ਐ ਨਾ ਮੇਰੀ ਘਰ ਵਾਲੀ ਐ ਉਹ ਕਹਿੰਦਾ ਸਾਫ਼ਤ ਕਰ ਕਹਿੰਦਾ ਪੰਚਾਇਤ ਬੁਲਾ ਲੈਣੇ ਆ ਪੰਚਾਇਤ ਬੁਲਾ ਲਈ ਜੀ ਕੋਬੜ ਸਰਪੰਚ ਸੀਗੇ ਜੀ ਤੇ ਲੂੰਗੜੀ ਹੋਰੀ ਮੈਂਬਰ ਸੀਗੇ ਜੀ ਕਾਂ ਹੋਰੀ ਵੀ ਹੈਗੇ ਸੀ ਜੀ ਵਿੱਚੀ ਤੇ ਉਹ ਰੋਣਾ ਪੈ ਗਿਆ ਵੀ ਦੱਸੋ ਇਹਦੀ ਘਰ ਵਾਲੀ ਉਹ ਕਹਿੰਦਾ ਮੇਰੀ ਘਰ ਵਾਲੀ ਜੀ ਦੇਖੋ ਸਾਡਾ ਰੰਗ ਸਾਡੇ ਖੰਭ ਇੱਕੋ ਜਿਹੇ ਨੇ ਇਹਦੀ ਘਰ ਵਾਲੀ ਕਿਵੇਂ ਹੋ ਗਈ ਇਹ ਉਹ ਕਹਿੰਦਾ ਵੀ ਗੱਲ ਤਾਂ ਤੇਰੀ ਸਹੀ ਹੈ ਹੈਗੀ ਤਾਂ ਇਸ ਹਾਂਸ ਦੀ ਘਰ ਵਾਲੀ ਹੈ ਐਨੇ ਨੂੰ ਕਾਹਨੇ ਮਾਰਦਾ ਕੰਨ ਚ ਫੂਕ ਉਹ ਕਹਿੰਦਾ ਮਹਾਰਾਜ ਜੀ ਹੈਗੀ ਤਾਂ ਉਸੇ ਦੀ ਹੈ ਪਰ ਤੁਸੀਂ ਇਹ ਦੇਖੋ ਵੀ ਕਿੰਨੀ ਸੋਹਣੀ ਹੈ ਇਹ ਆਪਣੇ ਹਲਕੇ ਚ ਇਲਾਕੇ ਚਾਈ ਹੋਈ ਹੈ ਰੋਜ਼ ਇੱਥੇ ਉੱਡਿਆ ਕਰੂਗੀ ਆਪਾਂ ਦੇਖਿਆ ਕਰਾਂਗੇ ਇਹਨੇ ਹੁਣ ਲੈ ਕੇ ਭੱਜ ਜਾਣਾ ਉਦੋਂ ਮੁੜ ਕੇ ਆਪਾਂ ਨੇ ਕੋਲ ਕੀ ਰਹਿ ਜਾਣਾ ਆਹੀ ਰਹਿਾਂਗੇ ਆ ਕਹਿੰਦਾ ਕਿ ਇਹਨੂੰ ਉੱਲੂ ਦੀ ਡਿਕਲੇਅਰ ਕਰ ਦੋ ਉਹ ਕਹਿੰਦਾ ਠੀਕ ਹੈ ਜੀ ਇਹ ਤਾਂ ਉੱਲੂ ਦੀ ਘਰ ਵਾਲੀ ਐ ਚਲੋ ਜੀ ਫੈਸਲਾ ਹੋ ਗਿਆ ਉੱਲੂ ਦੀ ਘਰ ਵਾਲੀ ਹੰਸ ਨੂੰ ਬੜਾ ਦੁੱਖ ਲੱਗਿਆ ਹੰਸ ਉੱਡਣ ਲੱਗਿਆ ਤਾਂ ਉਹਨੂੰ ਉੱਲੂ ਕਹਿੰਦਾ ਜਾ ਜਿੱਤਰਾ ਲੈ ਜਾ ਆਪਣੀ ਘਰ ਵਾਲੀ ਨੂੰ ਉਹ ਕਹਿੰਦਾ ਜੀ ਯਾਰ ਕਮਾਲ ਐ 2 ਘੰਟੇ ਦਾ ਡਿਬੇਟ ਚ ਲੰਘ ਗਿਆ ਆਪਣੇ ਉਹ ਕਹਿ ਗਿਆ ਮੇਰੀ ਘਰ ਵਾਲੀ ਐ ਹੋਣ ਕਹਿੰਦਾ ਤੂੰ ਲੈ ਜਾ ਆਪਣੀ ਘਰ ਨੂੰ ਕਹਿੰਦਾ ਮੈਂ ਕੋਈ ਇਦਾਂ ਦੀ ਕੋਈ ਤੈਨੂੰ ਬੇਇੱਜ਼ਤੀ ਨਹੀਂ ਕਰਨੀ ਸੀ ਕੁਛ ਨਹੀਂ ਰਾਤ ਨੂੰ ਸੁਣਿਆ ਸੀ ਤੇਰਾ ਕਹਿੰਦਾ ਜਿਹੜਾ ਤੂੰ ਬੋਰਡ ਤੇ ਬੈਠਾ ਬੋਲੀ ਜਾਂਦਾ ਸੀ ਵੀ ਉਲੂਆ ਕਰਕੇ ਯਾੜ ਹੁੰਦਾ ਕਹਿੰਦਾ ਮੈਂ ਤੈਨੂੰ ਨਹੀਂ ਦੱਸਣਾ ਸੀ ਉਜਾੜ ਉਲੂਆ ਕਰਕੇ ਨਹੀਂ ਹੁੰਦਾ ਜਿੱਥੇ ਇਹੋ ਜਿਹੀ ਪੰਚਾਇਤਾਂ ਹੋਣ ਉੱਥੇ ਯਾੜ ਹੁੰਦਾ ਸੋ ਇਹ ਇਹ ਜਿਹੇ ਪਚੈਤਾ ਚੁਣੇ ਹੋਈਆਂ ਨਾਲ ਜਿੱਥੇ ਯਾੜ ਪੈ ਜੇ ਜਿਹੜੀਆਂ ਯਾੜ ਪਾਉਂਦੀਆਂ ਹੋਣ ਤੇ ਗਲਤ ਫੈਸਲੇ ਕਰਦੀਆਂ ਹੋਣ ਸੋ ਮੈਂ ਇਹੀ ਕਹਿਣਾ ਕਿ ਜਿਹੜਾ ਸਾਡਾ ਪੰਜਾਬ ਹੈ ਖਾਸ ਤੌਰ ਤੇ ਪਚੈਤੀ ਸਰਪੰਚ ਸਾਹਿਬ ਮਮਲੇ ਬੜੇ ਮਾਣ ਨਾਲ ਲਿਆ ਜਾਂਦਾ ਨਾਂ ਔਰ ਇੱਕ ਵਾਰੀ ਸਰਪੰਚ ਸਾਹਿਬ ਅੱਲ ਪੈ ਜੇ ساری ਉਮਰ ਕਈ ਪੀੜ੍ਹੀਆਂ ਤੱਕ ਸਰਪੰਚਾਂ ਦਾ ਘਰ ਸਰਪੰਚਾਂ ਦਾ ਘਰ ਮੈਂਬਰ ਮੈਂਬਰ ਹੋਣਾ ਵੀ ਬੜੀ ਵੱਡੀ ਪ੍ਰਾਪਤੀ ਕਿ ਮੈਂ ਮੈਂਬਰ ਹਾਂ ਪੰਚਾਇਤ ਦਾ ਐਡੀ ਵੱਡੀ ਇੱਕ ਪੰਚਾਇਤ ਦੀ ਉਸ ਵੇਲੇ ਮਤਲਬ ਪਾਵਰ ਹੁੰਦੀ ਸੀ ਕਿਉਂਕਿ ਪੰਚਾਇਤ ਤੋਂ ਬਾਹਰ ਜਾਂਦੇ ਨਹੀਂ ਸੀ ਫੈਸਲੇ ਪੰਚਾਇਤ ਹੁਣ ਤਾਂ ਸੱਸੇ ਨੂੰ ਆਂਦੇ ਝਗੜੇ ਵੀ ਸੁਪਰੀਮ ਕੋਰਟ ਚ ਫਿਰਦੇ ਆ ਕੋਈ ਕੋਈ ਰੋਕਣ ਵਾਲੀ ਹੈ ਨਹੀਂ ਨਾ ਗੱਲ ਦੀ ਮੰਨੇ ਕੋਈ ਚਾਰ ਮੈਂਬਰ ਉਧਰ ਹੋ ਜਾਂਦੇ ਨੇ ਚਾਰ ਉਧਰ ਹੋ ਜਾਂਦੇ ਨੇ ਚਲੋ ਜੀ ਜਿਹੜੇ ਫੈਸਲੇ ਪਹਿਲਾਂ ਪੰਚਾਇਤਾਂ ਚ ਹੁੰਦੇ ਸੀ ਅੱਜ ਸੁਪਰੀਮ ਕੋਰਟ ਚ ਫਿਰਦੇ ਨੇ ਸੋ ਅਸੀਂ ਚਾਹੁੰਦੇ ਹਾਂ ਪੰਚਾਇਤੀ ਸਿਸਟਮ ਨੂੰ ਜਿਹੜਾ ਉਹ ਤਕੜਾ ਕਰੀਏ ਉਹ ਤਾਂ ਹੋਊਗਾ ਸਰ ਜੇ ਵਧੀਆ ਬੰਦੇ ਚੁਣ ਕੇ ਲੋਕਾਂ ਦੀ ਮਨਪਸੰਦ ਦੇ ਬੰਦੇ ਚੁਣ ਕੇ ਜਿਹੜੇ ਨੇ ਉਹ ਆਉਣਗੇ ਔਰ ਪੰਚਾਇਤ ਸਿਸਟਮ ਦੇ ਵਿੱਚ ਬਾਕੀ ਇੱਕ ਜਿਹੜੀ ਕੱਲ ਵੀ ਗੱਲ ਉੱਠੀ ਹੈ ਐਲੋਪੀ ਸਾਹਿਬ ਨੇ ਕਹੇ ਸੀ 38 15 ਜਿਹੜੀ ਸਾਡੀ ਜਿਹੜੀ ਉਹਨੂੰ ਕਹਿੰਦੇ ਸੀ